ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਕਰਦੇ ਹਾਂ ਸਾਰਿਆਂ ਦਾ। ਦੂਰੋਂ ਨੇੜਿਓਂ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ ਜਿਹੜੇ ਕਿ ਆਪਣੇ ਅੱਜ ਲੌਂਗੋਵਾਲ ਹਰ ਐਤਵਾਰ ਆਹ 26/13 ਨੂੰ ਮੰਡੀ ਲੱਗਦੀ ਹੈ ਤੇ ਉਰੇ ਅੱਜ ਇੱਕ ਬਹੁਤ ਦੁਖੀਆ ਇਨਸਾਨ ਪਹੁੰਚਿਆ ਵਿਚਾਰਾ, ਜਿਹੜਾ ਗੁਰੂ ਦੀਆਂ ਲਾਡਲੀਆਂ ਫੌਜਾਂ ਨਿਹੰਗ ਸਿੰਘ। ਇਹਦੀਆਂ ਮਰ ਗਈਆਂ ਭੇਡਾਂ। ਭੇਡਾਂ ਬਾਬਾ ਜੀ ਕਿਵੇਂ ਮਰੀਆਂ ਤੁਹਾਡੀਆਂ?
ਉਹ ਜੀ ਅਸੀਂ ਚਾਰਦੇ ਫਿਰਦੇ ਤੇ ਕਿਤੇ ਆ ਬਾਹਰ ਆਪਣੇ ਪਾਣੀ ਨਹੀਂ ਜੀ ਬੱਕੀਆਂ ਮੁੱਕੀਆਂ ਚਲਾਉਂਦੇ।
ਅੱਛਾ ਜੀ।
ਹਾਂ, ਉਹਦੇ ਵਿੱਚ ਕੋਈ ਕਿਸੇ ਨੇ ਜਾਂ ਜ਼ਹਿਰ ਪਾਈ ਹੋਈ ਸੀ ਵੀ ਸਪਰੇਅ ਸਪਰੂ ਡੋਲੀ ਹੋਵੇ ਕਿਸੇ ਤਰ੍ਹਾਂ।
ਅੱਛਾ ਜੀ।
ਵਿੱਚ ਆਪਣੇ ਡੱਗੀਆਂ ਤੇ ਬੋਰੀਆਂ ਬੂਰੀਆਂ ਧਰ ਦਿੰਦੇ ਨੇ ਰੇਹ ਵਾਲੀਆਂ ਜੀ ਕਿਤੇ।
ਅੱਛਾ ਜੀ।
ਬਸ ਉਹ ਕਿਤੇ ਧੋਖੇ ਨਾਲ ਜੀ ਸਾਨੂੰ ਨਹੀਂ ਪਤਾ ਲੱਗਿਆ ਵੀ ਇਹਦੇ ਵਿੱਚ ਕੋਈ ਜ਼ਹਿਰ ਹੈ।
ਅੱਛਾ ਜੀ।
ਉਹ ਪਾਣੀ ਪੂਣੀ ਪੀ ਗਏ।
ਕਿੰਨੀਆਂ ਭੇਡਾਂ ਦੀਆਂ ਬਾਬਾ ਜੀ?
ਭੇਡਾਂ ਤੇ ਜੀ ਮੇਰੇ ਲਈ 25 26।
ਅੱਛਾ ਜੀ, ਕਿੰਨੀਆਂ ਮਰ ਗਈਆਂ?
ਉਹਨਾਂ ਦੇ ਵਿੱਚੋਂ ਜੀ 18 ਮਰ ਗਈਆਂ।
18 ਭੇਡਾਂ ਮਰ ਗਈਆਂ ਬਾਬਾ ਜੀ ਦੀਆਂ। ਪਿੰਡ ਇਹਨਾਂ ਦਾ ਕਿਸ਼ਨਗੜ੍ਹ ਹੈ ਜੀ, ਬਰੇਟਿਆਂ ਦੇ ਲਵੇ, ਬਹਾਦਰਪੁਰ ਕਿਸ਼ਨਗੜ੍ਹ ਬਰੇਟੇ।
ਹਾਂਜੀ, ਕਿਸ਼ਨਗੜ੍ਹ ਜੀ, ਕਿਸ਼ਨ ਜ਼ਿਮੀਂਦਾਰ।
ਕਿਸ਼ਨਗੜ੍ਹ ਹੈ ਜੀ ਪਿੰਡ। ਜ਼ਿਮੀਂਦਾਰ ਹੋ ਜੀ? ਜ਼ਿਮੀਂਦਾਰ ਹੈ ਜੀ, ਗਰੀਬ ਪਰਿਵਾਰ ਦਾ ਜ਼ਿਮੀਂਦਾਰ ਹੈ ਇਹ। ਵੀ ਸਾਡੀ ਵੀਡੀਓ ਰਾਹੀਂ ਅਸੀਂ ਸਭ ਨੂੰ ਦੱਸਣਾ ਚਾਹੁੰਦੇ ਆ ਵੀ ਜਿੰਨੀ ਕੁ ਕਿਸੇ ਤੋਂ ਸੇਵਾ ਹੋਵੇ ਇਹਦੀ ਸੇਵਾ ਤੇ help ਜ਼ਰੂਰ ਕਰੋ। ਗਰੀਬ ਪਰਿਵਾਰ ਦਾ ਜ਼ਿਮੀਂਦਾਰ ਹੈ, ਕਿਸੇ ਦਾ ਕਿਸੇ ਤੋਂ ਮੰਗਣ ਨੂੰ ਜੀ ਨਹੀਂ ਕਰਦਾ। ਇੱਕ ਸੇਵਾ ਸਾਡੇ ਜੋ ਕਿ ਜੈਲਦਾਰ ਸਾਹਿਬ ਲਦਾਲੀਏ, ਪੂਰੇ ਵਧੀਆ ਬੱਕਰੀਆਂ ਦੇ ਮਹਿਰਮ ਨੇ, ਬੱਕਰੇ ਬੱਕਰੀਆਂ ਧੁਰਦ ਨੂੰ ਪਾਲਦੇ ਨੇ, ਪੂਰੇ ਸ਼ੌਂਕ ਦਿਲਾਂ ਦੇ ਕਰਦੇ ਨੇ। ਉਹ ਬੰਦੇ ਨੂੰ ਇਹਦਾ ਦੁੱਖ ਦਰਦ ਬਹੁਤ ਜ਼ਿਆਦਾ ਆਇਆ। ਉਹ ਸਾਡੇ ਜੈਲਦਾਰ ਚੰਨੀ ਸਾਹਿਬ ਜੀ ਇਹਨੂੰ ਇੱਕ ਭੇਡੂ ਅੱਜ ਇੱਥੋਂ ਖਰੀਦ ਕੇ ਮੰਡੀ ਲੌਂਗੋਵਾਲ ਦੀ ਚੋਂ ਸਨਮਾਨਿਤ ਕਰ ਰਹੇ ਨੇ, ਦਾਨ ਕਰ ਰਹੇ ਨੇ। ਬਹੁਤ ਬਹੁਤ ਸਾਡੇ ਚੰਨੀ ਜੈਲਦਾਰ ਸਾਹਿਬ ਜੀ ਦਾ ਧੰਨਵਾਦ ਕਰਦੇ ਹਾਂ ਅਸੀਂ, ਜਿਨ੍ਹਾਂ ਨੇ ਅੱਜ 10,000 ਦਾ ਭੇਡੂ ਹੈ, ਪਤਾ ਨਹੀਂ ਭੇਡੀ ਹੈ, ਭੇਡ ਲੈ ਕੇ ਇਹਨਾਂ ਬਾਬਿਆਂ ਨੂੰ ਦਾਨ ਕਰੀ ਹੈ। ਵੀ ਬਾਕੀ ਮੈਂ ਸਭ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਜਿੰਨਾ ਕੁ ਯੋਗਦਾਨ ਕਿਸੇ ਤੋਂ ਪਵੇ ਜ਼ਰੂਰ ਪਾਓ। ਤੇ ਬਾਈ 500 ਰੁਪਿਆ ਬਾਬੇ ਨੂੰ ਮੇਰੇ ਵੱਲੋਂ ਵੀ ਦਿੰਨਾ, ਜਿੰਨੇ ਕੁ ਜੋਗਾ ਮੈਂ ਹੈਗਾ ਗਰੀਬ ਆਦਮੀ। ਲਓ ਬਾਬਾ ਜੀ 500 ਰੁਪਿਆ ਮੇਰੇ ਵੱਲੋਂ।
ਧੰਨਵਾਦ, ਧੰਨਵਾਦ।
Raju Dirba goat farm, Raju Dirba goat farm ਸਾਡੇ ਚੈਨਲ ਦਾ ਨਾਮ ਹੈ ਤੇ ਸਾਡਾ ilti Lana dhuri ਤਰਸੇਮ ਸਿੰਘ, ਉਹਨਾਂ ਦੇ ਵੀ ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ। ਤੇ ਇੱਕ ਮੇਰਾ ਬਾਈ ਹੋਰ ਖੜਾ, ਮੈਂ ਇਹਨੂੰ ਜਾਣਦਾ ਨਹੀਂ, 500 ਰੁਪਿਆ ਜਗਦੀਪ ਰੰਧਾਵਾ ਜੋ ਕਿ ਮੰਡੀ ਦਾ ਓਨਰ ਹੈ, ਉਹਨਾਂ ਨੇ ਸਨਮਾਨਿਤ ਕਰਿਆ 500 ਰੁਪਿਆ। ਬਾਕੀ ਮੈਂ ਦੂਰੋਂ ਨੇੜਿਓਂ ਜਿੱਥੇ ਤੱਕ ਸਾਡੀ ਵੀਡੀਓ ਪਹੁੰਚਣੀ ਹੈ ਸਵੇਰ ਨੂੰ, ਬਾਹਰ ਅਮਰੀਕਾ ਕੈਨੇਡਾ ਬੈਠੇ ਮੇਰੇ ਭਰਾ ਸਭ ਨੂੰ ਵੀਡੀਓ ਰਾਹੀਂ ਦੱਸਦਾ ਵੀ ਜਿੰਨਾ ਕਿ ਕਿਸੇ ਮੇਰੇ ਵੀਰ ਤੋਂ ਯੋਗਦਾਨ ਪੁੱਗੇ। ਇਹਦੀਆਂ ਭੇਡਾਂ ਕਿਸ਼ਨਗੜ੍ਹ ਪਿੰਡ 'ਚ ਮਰ ਗਈਆਂ ਬਰੇਟਿਆਂ ਲਵੇ ਜੀ। ਇੱਕ ਬਾਈ ਦੀਆਂ ਮਰੀਆਂ ਤੀਆਂ ਭਵਾਨੀਗੜ੍ਹ ਲਵੇ ਬੱਕਰੀਆਂ, ਉਹਨੂੰ ਲੋਕਾਂ ਨੇ ਯੋਗਦਾਨ ਬਹੁਤ ਕਰਿਆ, ਧੰਨਵਾਦ ਲੋਕਾਂ ਦਾ, ਉਹਨੂੰ ਵੀ ਬਹੁਤ ਕੁਝ ਮਿਲ ਗਿਆ, ਪਰਮਾਤਮਾ ਹੋਰ ਵੀ ਉਹਨੂੰ ਦੇਊਗਾ। ਬਾਕੀ ਸਾਡੇ ਬਾਬਾ ਨਿਹੰਗ ਸਿੰਘ ਜੀ ਦੀ ਵੀ ਜ਼ਰੂਰ ਜਿੰਨੀ ਕੁ help ਹੋਵੇ ਕਿਸੇ ਤੋਂ, help ਇਹਨਾਂ ਦੀ ਜ਼ਰੂਰ ਕਰਿਓ। ਵੀ ਇਹ 10 ਆਪਦੇ ਪਸ਼ੂ ਲੈ ਕੇ 10 ਲੈ ਕੇ ਉਹਦੇ ਪਸ਼ੂ ਵਿਚਾਰਾ ਇਹ ਆਪਦੀ ਸੋਟੀ ਖੜੀ ਕਰ ਲੂ, ਉਹਨੀ ਪੈਰਾਂ ਤੇ ਤੁਰਦਾ ਹੋ ਜਾਊਗਾ ਇਹ। ਨਹੀਂ ਤਾਂ ਗਰੀਬ ਪਰਿਵਾਰ ਦਾ ਜ਼ਿਮੀਂਦਾਰ ਇਹ ਮਾਰਿਆ ਗਿਆ। ਇੱਕ ਭੇਡ ਸਾਡੇ ਚੰਨੀ ਜੈਲਦਾਰ ਸਾਹਿਬ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਇੱਕ ਭੇਡ ਲੈ ਕੇ ਅੱਜ ਛੱਤਰੀ ਇਹਨਾਂ ਦੇ ਮੂਹਰੇ ਝੋਲੀ ਚ ਪਾਤੀ। ਧੰਨਵਾਦ ਸਾਡੇ ਚੰਨੀ ਜੈਲਦਾਰ ਸਾਹਿਬ ਦਾ। ਤੇ ਆਪਣਾ ਨੰਬਰ ਬੋਲੋ ਜੀ।
94631 44515।
ਦੋ ਤਿੰਨ ਵਾਰੀ ਬੋਲਦੇ।
94631 44515, 94631 44515।
ਪਿੰਡ ਬਰੇਟਿਆਂ ਲਵੇ ਕਿਸ਼ਨਗੜ੍ਹ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਧੰਨਵਾਦ, ਧੰਨਵਾਦ।
ਖੁਸ਼ ਹੋ ਜੀ?
ਚੜ੍ਹਦੀ ਕਲਾ ਜੀ,
ਬਾਕੀ ਬੈਠ ਕੋਈ ਮਾਈ ਦਾ ਲਾਲ ਹੋਰ ਵੀ ਬੋੜੇ ਹੁੰਦਾ ਤੇ ਨਹੀਂ ਕੋਈ ਨਹੀਂ, ਵੀਡੀਓ ਰਾਹੀਂ ਤੈਨੂੰ ਸਭ ਕੁਝ ਮਿਲ ਜੂ।
ਸੱਤ ਵਜੇ।
ਆਹੀ ਜਿਹੜਾ ਕੋਈ ਸਾਡੇ ਬੋਲ।